ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਕਾਲੀਏ ਵਾਲਾ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਹੈ ਤੇ ਨੇੜੇ ਸ਼ਹਿਰ ਦੋਸਤੋ ਤਲਵੰਡੀ ਭਾਈ ਦੇ ਆ। ਜਿਹੜੇ ਘਰ ਚੋਂ ਦੋਸਤੋ ਅੱਜ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਵੈਸੇ ਇਸ ਬਾਈ ਨੂੰ ਸਾਰੇ ਜਾਣਦੇ ਹੀ ਹੈ, ਠੀਕ ਹੈ ਜੀ। ਤੇ ਕਾਫੀ ਚੰਗਾ ਕੰਮ ਆ ਇਸ ਵੀਰ ਦਾ, ਸਾਫ ਸੁਥਰੇ ਪਸ਼ੂ ਆਉਂਦੇ ਵਿਕਰੀ ਵਾਸਤੇ ਵੀ ਤੇ ਗਾਹਾਂ ਮੇਲੇ ਮੂਲੇ ਵਾਸਤੇ ਵੀ ਵੀਰ ਇਹ ਦੋਸਤੋ ਪਸ਼ੂ ਤਿਆਰ ਕਰਦਾ ਹੈ। ਅੱਜ ਦੋਸਤੋ ਇਸ ਘਰ ਦੇ ਵਿੱਚੋਂ ਤੁਹਾਨੂੰ ਤਿੰਨ ਨਾਗ ਦਿਖਾਊਂਗਾ। ਤਿੰਨੇ ਨਾਗ ਹੀ ਦੋਸਤੋ ਨੀਲੀ ਰਾਵੀ ਨਸਲ ਦੇ ਵਿੱਚ ਹੋਣਗੇ ਤੇ ਵੈਰਾਈਟੀ ਤੁਹਾਨੂੰ ਸਾਰੀ ਮਿਲ ਜਾਣੀ ਹੈ। ਬੱਗੀ ਮੁੱਛ ਵੀ ਮਿਲ ਜਾਣੀ ਦੋਸਤੋ, ਟੇਢੇ ਕੱਟ ਵਾਲੀ ਵੀ ਝੋਟੀ ਮਿਲ ਜਾਣੀ ਹੈ। ਵੈਸੇ ਥਣਾ ਥੁਣਾ ਦੀ ਦੋਸਤੋ ਇਹ ਤਿੰਨੇ ਝੋਟੀਆਂ ਹੀ ਸਾਫ਼ ਹੋਣਗੀਆਂ। ਤੋਰ ਕੇ ਦੇਖ ਲਾਂਗੇ, ਰੇਟ ਬਾਈ ਤੋਂ ਪੁੱਛ ਲਾਂਗੇ। ਇਹਨਾਂ ਦੇ ਵਿੱਚੋਂ ਜਿਹੜਾ ਵੀ ਦੋਸਤੋ ਨਾਗ ਤੁਹਾਨੂੰ ਪਸੰਦ ਆਵੇ ਜਾਂ ਜਿਹੜਾ ਰੇਟ ਤੁਹਾਨੂੰ ਜਚੇ, ਉਹਦੀ ਦੋਸਤੋ ਤਸੱਲੀ ਕਰ ਲਿਓ ਤੇ ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਬਹੁਤ ਵਧੀਆ ਭਰਾ ਜੀ, ਠੀਕ ਠਾਕ।
ਹੋਰ ਮਾਲ ਆ ਜਾਂਦਾ ਵਿਕਰੀ ਵਾਸਤੇ ਵੀ?
ਹਾਂਜੀ ਬਾਈ, ਆਈ ਜਾਂਦਾ ਜੀ।
ਠੀਕ ਹੈ, ਵੈਸੇ ਤਾਂ ਸਾਰੇ ਜਾਣਦੇ ਹੀ ਹੋਣਗੇ ਤੇ ਤੇ ਇੱਕ ਵਾਰੀ ਨਾਮ ਦੱਸ ਦਿਓ।
ਹਾਂ ਹਾਂਜੀ ਹਾਂਜੀ। ਨਾਂ ਫਰੰਗੀ ਭੁੱਲਰ ਹੈ ਜੀ।
ਹਾਂਜੀ, ਪਿੰਡ ਆਪਣਾ ਕਾਲੀ ਵਾਲਾ ਹਨਾ?
ਪਿੰਡ ਕਾਲੀ ਵਾਲਾ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਹੈ। ਤੇ ਕੀ ਹਾਂਜੀ, ਕੀਤਾ ਕੋਈ ਜਾਨਵਰ ਮੇਲੇ ਵਾਸਤੇ ਤਿਆਰ?
ਹਾਂ, ਨੇੜੇ ਤਲਵੰਡੀ ਭਾਈ ਰਹਿ ਜਾਂਦਾ। ਹਾਂ ਬਾਈ, ਕਰੇ ਆ ਜਾਨਵਰ ਦਾ।
ਹੋਈ ਜਾਂਦੇ ਤਿਆਰ?
ਹਾਂਜੀ।
ਠੀਕ ਹੈ। ਅੱਛਾ, ਵਿਕਰੀ ਤੌਰ ਤੇ ਵੀ ਮੰਨ ਕੇ ਚੱਲ ਵੀ ਕਿਤੇ ਨਾ ਕਿਤੇ ਕੋਈ ਪਸ਼ੂ ਖੜਾ ਹੀ ਹੁੰਦਾ ਬਿਨਾਂ ਵੀਡੀਓ ਤੋਂ, ਹੈਨਾ?
ਹਾਂਜੀ ਹਾਂਜੀ, ਹੁੰਦੇ ਹੀ ਆ ਜੀ।
ਠੀਕ ਹੈ।
ਤੇ ਬਾਕੀ ਨੀਲੀ ਦੇ ਆਪਾਂ ਜਾਨਵਰ ਟੌਪ ਦੇ ਹੀ ਲੈਣੇ ਆ, ਪੂਰੇ ਮਾਰ ਕੇ ਲੈਣੇ ਆ, ਜਾਣੀ ਕਿ ਕੋਈ ਨਹੀਂ ਇਦਾਂ ਵੱਧ ਘੱਟ।
ਹੂੰ ਹੂੰ ਬਾਕੀ ਦਿਸੀ ਜਾਂਦਾ ਕੋਈ ਓਵਰ ਵਾਈਟ ਵਾਲਾ ਹੈ ਨਹੀਂਗਾ ਤੇ ਪੂਰੇ ਪੂਰੇ ਮਾਰਕਿਆਂ ਵਾਲੀ ਦੋਸਤੋ ਜਾਨਵਰ ਹੋਣਗੇ।
ਹਾਂ, ਇਦਾਂ ਨਾ ਅਮਰਜੀਤ ਬਾਈ, ਜਿੰਨਾ ਆਪਾਂ ਚਿੱਟਾਪਣ ਘੱਟ ਲਵਾਂਗੇ, ਪੂਰੇ ਮਾਰ ਕੇ ਦੇ ਲਵਾਂਗੇ ਪਸ਼ੂ, ਗਾਹਾਂ ਉਨੀ ਹੀ ਨਸਲ ਬਣਨੀ ਹੈ ਤੇ ਗਾਹਾਂ ਆਪਾਂ ਤਿਆਰ ਕਰਾਂਗੇ ਤੇ ਵੇਚਣੇ ਵੀ ਸੌਖੇ ਹੋ ਜਾਂਦੇ, ਚਾਰ ਪੈਸੇ ਵਟਣੇ ਵੀ ਸੌਖੇ ਹੋ ਜਾਂਦੇ ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂ ਵੀ ਜਾਣੀ ਕਿ ਨਾਰਮਲ ਪਸ਼ੂ ਨਹੀਂ ਗੇ ਇਹ, ਵੀ ਜਾਣੀ ਕਿ ਵਧੀਆ ਕੁਆਲਿਟੀ ਦੀ ਕੱਟੀਆਂ ਨਸਲ ਚ ਆ।
ਠੀਕ ਹੈ। ਅੱਛਾ, ਜਿਹੜੀ ਇਧਰਲੇ ਪਾਸੇ ਪਹਿਲੇ ਨੰਬਰ ਤੇ ਇਹ ਕੱਟੀ ਖੜੀ ਹੈ, ਕਿੰਨੇ ਟਾਈਮ ਦੀ ਹੋਊਗੀ?
ਹਾਂਜੀ,
ਮੈਨੂੰ ਤਾਂ ਲੱਗਦਾ ਦੋ ਕੱਟੀਆਂ ਜਿਹੜੀ ਸੇਮ ਜੀ ਉਮਰ ਦੀਆਂ ਹਨਾ, ਸਾਲ ਸਾਲ ਦੀਆਂ।
ਇਹ ਹਾਂ ਸਾਲ ਸਾਲ ਦੀਆਂ ਹੀ ਆ। ਹਾਂਜੀ, ਤੇ ਬਹੁਤ ਸੋਹਣੀਆਂ ਰਾਜੀ ਵੀ ਆ, ਥਣਾਂ ਦੀਆਂ ਪੂਰੀਆਂ ਸਾਫ ਆ
ਠੀਕ ਹੈ। ਬਾਕੀ ਰਾਜੀ ਆ ਦੋਸਤੋ ਕੱਟੀ, ਪੁੜੇ ਪਾੜੇ ਦੇਖੋ ਬਿਲਕੁਲ ਚੱਕਮਿਆਂ ਦੀ ਹੋਊਗੀ ਤੇ ਥਣ ਵਧੀਆ ਚਾਰ ਨਿਖੜਵੇ ਹੋਣਗੇ ਤੇ ਅੱਖਾਂ ਉੱਖਾਂ ਬਿਲਕੁਲ ਵਾਈਟ ਹੋਣਗੇ ਤੇ ਸਿੰਗ ਦੋਸਤੋ ਗਲਾਈ ਦੇ ਵਿੱਚ।
ਤੇ ਮੂੰਹ ਦੀ ਕੁਆਲਿਟੀ ਬਹੁਤ ਸੋਹਣੀ। ਹਾਂਜੀ, ਰੇਟ ਇਹਨਾਂ ਦੋਵਾਂ ਦਾ ਹੀ ਪੱਚੀ ਪੱਚੀ ਹਜ਼ਾਰ ਰੁਪਈਆ ਅਮਰਜੀਤ ਬਾਈ।
ਰੇਟ ਕੀ ਸੋਚਿਆ ਇਹਦਾ? ਅੱਛਾ, ਪੰਜਾਹ ਹਜ਼ਾਰ ਦਾ ਜੋੜਾ।
ਹਾਂ, ਪੰਜਾਹ ਹਜ਼ਾਰ ਦਾ ਜੋੜਾ, ਪੱਚੀ ਪੱਚੀ ਹਜ਼ਾਰ ਰੁਪਈਆ। ਤੇ ਕੱਟੀਆਂ ਰਾਜੀ ਵੀ ਆ, ਪਿਓਰ ਨੀਲੀ ਦੀਆਂ, ਥਣਾ ਥੁਣਾ ਦੀਆਂ ਬੜੀਆਂ ਸਾਫ ਆ।
ਠੀਕ ਹੈ। ਹਾਂ, ਖੋਲੀਏ ਮਾੜੀ ਜੀ, ਵੇਖ ਲਈਏ ਤੋਰ ਕੇ।
ਹਾਂ, ਤੋਰ ਦਿੰਦੇ ਵੀਰੇ।
ਦੋਸਤੋ ਬਿਲਕੁਲ ਜਾਇਜ਼ ਜੀ ਮਾਰਕਿੰਗ ਵਾਲੀਆਂ ਕੱਟੀਆਂ ਹੋਣਗੀਆਂ ਜੀ ਇਹ। ਤੇ ਇਹਦੇ ਚਾਰੇ ਪੈਰਾਂ ਤੇ ਇੱਕ ਦੋਵਾਂ ਪੈਰਾਂ ਤੇ ਮਾਰਕਿੰਗ?
ਇਹਦੇ ਮੂਹਰਲੇ ਦੇ ਮਾੜੇ ਮਾੜੇ ਹੋਣਗੇ ਨਿਸ਼ਾਨ, ਤੇ ਜਾਣੀ ਕਿ ਹੈ ਤਿੰਨਾਂ ਦੇ ਹੀ ਨਿਸ਼ਾਨ ਹੀ ਆ ਮਾੜੇ ਮਾੜੇ।
ਅੱਛਾ, ਠੀਕ ਹੈ। ਦੋਸਤੋ ਫੇਸ ਕੁਆਲਿਟੀ ਚੰਗੀ ਹੈ ਜੀ, ਸਿੰਗ ਗਲਾਈ ਦੇ ਵਿੱਚ ਕਰ ਰਹੇ ਆ। ਠੀਕ ਹੈ, ਤਕਰੀਬਨ ਇੱਕ ਸਾਲ ਦੇ ਘੇਰ ਦੇ ਵਿੱਚ ਉਮਰ ਹੈ, ਥਣ ਬਹੁਤ ਸੋਹਣੇ ਚਾਰ ਨਿਖੜਵੇ ਹੋਣਗੇ ਤੇ ਰੇਟ ਨਾਰਮਲ ਜੀ ਇਹ ਦੋਵਾਂ ਕੱਟੀਆਂ ਦੇ ਇਹਨਾਂ ਦੇ ਦੋਸਤੋ ਪੱਚੀ ਪੱਚੀ ਹਜ਼ਾਰ ਹੋਊਗਾ ਰੇਟ। ਵਿੱਚੋਂ ਹੋਰ ਵੀ ਮਾਨਤਾਨ ਹੋਊਗਾ ਜਿਹੜੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਹੈ। ਦੋਸਤੋ ਇਸ
ਥਣਾਂ ਦੀ ਇਹ ਵੀ ਬਹੁਤ ਸੋਹਣੀ ਆ, ਚਾਰ ਹੀ ਥਣ ਹੈ, ਦੂਰ ਦੂਰ ਬਿੱਥਾਂ ਤੇ ਹੈ, ਤੇ ਮੂੰਹ ਦੀ ਵੀ ਬਹੁਤ ਸੋਹਣੀ ਹੈ ਕੱਟੀ, ਪੂਰੇ ਮਾਰ ਕੇ ਹੈ।
ਅੱਛਾ, ਠੀਕ ਹੈ। ਹਾਂ, ਥਣ ਦੋਸਤੋ ਵਧੀਆ ਚਾਰ ਨਿਖੜਵੇ ਹੋਣਗੇ ਤੇ ਬਾਕੀ ਪੂਛ ਪਾਛ ਦੀ ਬਰੀਕੀ ਦੇਖੋ ਕਿੰਨੀ ਲੰਬਾਈ ਦੇ ਵਿੱਚ ਹੈ।
ਹਾਂ, ਜਿਹੜੇ ਵੀਰ ਨੇ ਸ਼ੌਂਕ ਨਾਲ ਸਾਂਭੀ ਆ ਨਾ ਅਮਰਜੀਤ, ਜਾਣੀ ਕਿ ਉਹਨੂੰ ਘਾਟਾ ਨਹੀਂਗਾ।
ਠੀਕ ਹੈ। ਹੂੰ ਹੂੰ ਨਹੀਂ ਨਹੀਂ, ਬਿਲਕੁਲ ਇਹ ਤਾਂ ਸਹੀ ਗੱਲ ਹੈ।
ਹਾਂ, ਬਹੁਤ ਚੰਗੀਆਂ ਕੱਟੀਆਂ ਰਹੂਗੀਆਂ, ਨਸਲ ਚੰਗੀ ਹੈ।
ਇਹਦਾ ਹੈ ਹੀ ਚੀਜ਼ ਵਾਧੇ ਵਾਲੀ ਹੈ, ਇਹ ਨਹੀਂ ਕਰਮ ਵਾਲੀ ਕਿਤੇ ਘਾਟਾ ਪਾਉਂਦੀ ਆ।
ਹਾਂਜੀ ਹਾਂਜੀ।
ਤੇ ਕਿੰਨੇ ਇਹ ਵੀ ਮੰਨ ਕੇ ਚੱਲ ਵੀ ਸਾਲ ਦੀ ਹੋਈ ਹੈ ਨਾ?
ਹੂੰ ਹਾਂ, ਇਹ ਵੀ ਸਾਲ ਦੀ।
ਠੀਕ ਹੈ, ਖੋਲ ਖਾਂ ਇਹਨੂੰ ਵੀ। ਰੇਟ ਦੋਸਤੋ ਇਸ ਕੱਟੀ ਦਾ ਵੀ ਪੱਚੀ ਹਜ਼ਾਰ ਆ, ਇੱਕ ਸਾਲ ਉਮਰ ਹੈ ਤੇ
ਸੇਮ ਇੱਕੋ ਜੀ ਸ਼ਕਲ ਆ ਦੋਵਾਂ ਦੀ ਤੇ ਇੱਕੋ ਜਿੱਡੀਆਂ ਹੀ ਆ।
ਅੱਛਾ ਦੋਸਤੋ, ਇਸ ਕੱਟੀ ਦਾ ਵੀ ਮੂੰਹ ਸਪੈਸ਼ਲੀ ਤੁਹਾਨੂੰ ਦਿਖਾ ਦਿੰਦਾ, ਉਸ ਕੱਟੀ ਵਰਗਾ ਹੀ ਆ, ਬੱਗੀ ਮੁੱਛ ਵਾਲੀ ਹੈ। ਤੇ ਇਹਦੇ ਦੋਸਤੋ ਚਾਰੇ ਪੈਰਾਂ ਤੇ ਮਾਰਕਿੰਗ ਹੋਊਗੀ, ਅਗਲੇ ਪੈਰਾਂ ਤੇ ਨਿਸ਼ਾਨ ਤੇ ਮਗਰਲੇ ਪੈਰ ਤੁਹਾਨੂੰ ਦੀਂਦੇ ਹੀ ਹੋਣੇ ਆ। ਇੱਕ ਸਾਲ ਉਮਰ ਹੈ ਦੋਸਤੋ, ਪੱਚੀ ਹਜ਼ਾਰ ਰੇਟ। ਤੇ ਥਣ ਦੋਸਤੋ, ਥਣ ਝੋਲੀ ਚੰਗੀ ਹੈ ਕੱਟੀ ਨੂੰ, ਥਣ ਵਧੀਆ ਚਾਰ ਨਿਖੜਵੇ ਹੋਣਗੇ ਜੀ। ਆ ਲਓ ਦੋਸਤੋ, ਠੀਕ ਹੈ ਜੀ, ਚਾਰ ਵਧੀਆ।
ਥਣ ਤਾਂ ਮੈਂ ਅੱਗੇ ਵੀ ਆਨਾ ਨਾ ਵੀ ਥਣਾਂ ਦੇ ਸਿਰ ਤੇ ਪਸ਼ੂ ਹੁੰਦਾ, ਤੇ ਥਣਾਂ ਦੇ ਆਪਣੇ ਪਸ਼ੂ ਸੋਹਣੇ ਹੋਣਗੇ।
ਬਿਲਕੁਲ ਬਿਲਕੁਲ, ਹਾਂ ਠੀਕ ਹੈ। ਰੇਟ ਦੋ ਸੌ ਪੱਚੀ ਹਜ਼ਾਰ। ਇਹ ਦੂਜੇ ਨੰਬਰ ਵਾਲੀ ਕੱਟੀ ਆ। ਤੇ ਇੱਕ ਬਈ ਵੱਡੀ ਝੋਟੀ ਹੈ ਜਿਹੜੀ ਆਪਣੇ ਕੋਲੇ ਟੇਢੇ ਕੱਟ ਵਾਲੀ, ਕਿੰਨੇ ਟਾਈਮ ਦੀ ਹੋਊਗੀ ਇਹ?
ਹਾਂਜੀ ਹਾਂਜੀ, ਇਹ ਅਮਰਜੀਤ ਬਾਈ ਜਾਣੀ ਕਿ ਡੇਢ ਪੌਣੇ ਦੋ ਸਾਲ ਦੀ ਹੈ, ਮੂੰਹੋਂ ਤਾਂ ਖੀਰੀ ਹੈ ਹਲੇ।
ਅੱਛਾ
ਹਾਂ, ਤੇ ਟੇਢਾ ਕੱਟ ਹੈ ਵੀ, ਪਿਓਰ ਨੀਲੀ ਰਾਵੀ ਦੀ ਹੈ।
ਠੀਕ ਹੈ।
ਥਣਾਂ ਦੀ ਇਹ ਵੀ ਬਹੁਤ ਸੋਹਣੀ ਹੈ, ਵਿਖਾ ਦੇ।
ਅੱਛਾ, ਲੈ ਵੇਖ ਹੀ ਲਈਏ ਪਹਿਲਾਂ ਥਣ ਵੀ।
ਹਾਂ,
ਆ ਲਓ ਜੀ, ਥਣ ਦੇਖ ਲਓ ਜੀ, ਠੀਕ ਹੈ।
ਹੁਣ ਦਿਖਾ।
ਤੇ ਹਾਂ, ਥਣ ਸਹੀ ਹੈ ਦੋਸਤੋ, ਵਧੀਆ ਮੰਨ ਕੇ ਚੱਲੋ ਵੀ ਮੋਟਾ ਮੋਟਾ ਥਣ ਹੋਊਗਾ ਤੇ ਫੇਸ ਤੇ ਟੇਢਾ ਕੱਟ ਹੋਊਗਾ, ਸਿੰਗ ਗਲਾਈ ਦੇ ਵਿੱਚ ਆ ਦੋਸਤੋ।
ਹਾਂ, ਸਿੰਗ ਵੀ ਬਹੁਤ ਸੋਹਣਾ।
ਤੇ ਇਹਦੇ ਵੀ ਪਿਛਲੇ ਪੈਰਾਂ ਦੀ ਮਾਰਕਿੰਗ ਹੈ, ਹਨਾ?
ਹਾਂ, ਇਹਦੇ ਅਗਲਿਆਂ ਦੇ ਵੀ ਹੈਗੇ ਮਾੜੇ ਮਾੜੇ ਨਿਸ਼ਾਨ ਜੀ।
ਹੈਗੇ ਆ। ਚਲੋ ਤੇ ਖੋਲ ਖਾਂ ਇਹਨੂੰ, ਰੇਟ ਕੀ ਹੈ ਇਹਦਾ?
ਰੇਟ ਅਮਰਜੀਤ ਬਾਈ ਇਹ ਛੱਤੀ ਦੀ ਦੇ ਦਿਆਂਗੇ।
ਛੱਤੀ ਹਜ਼ਾਰ ਦੀ।
ਹਾਂਜੀ,
ਠੀਕ ਆ ਦੋਸਤੋ, ਇਹ ਤਕਰੀਬਨ ਛੱਤੀ ਹਜ਼ਾਰ ਰੇਟ ਹੈ ਜੀ, ਠੀਕ ਹੈ। ਵੈਸੇ ਚੰਗਾ ਕੱਦ ਕਾਠ ਉਮਰ ਦੇ ਹਿਸਾਬ ਨਾਲ ਤਕਰੀਬਨ ਪੌਣੇ ਕੁ ਦੋ ਸਾਲ ਦੇ ਘੇਰੇ ਦੇ ਵਿੱਚ ਤੁਸੀਂ ਉਮਰ ਮੰਨ ਸਕਦੇ ਹੋ। ਤੇ ਥਣ ਝੋਲੀ ਚੰਗੀ ਹੈ ਤੇ ਮਾਰਕਿੰਗ ਇਸ ਕੱਟੀ ਦੇ ਵੀ ਦੋਸਤੋ ਬਿਲਕੁਲ ਜਾਇਜ਼ ਜੀ ਹੋਊਗੀ, ਠੀਕ ਹੈ ਜੀ। ਆ ਲਓ ਦੋਸਤੋ, ਮਗਰੋਂ ਪੁੜਿਆਂ ਪੜਿਆਂ ਦੀ ਤੁਸੀਂ ਚੜਾਈ ਦੇਖ ਸਕਦੇ ਹੋ ਜੀ, ਠੀਕ ਹੈ। ਸੋਹਣੀ ਹੈ ਝੋਟੀ, ਇਹ ਵੀ ਚੰਗੀ ਤਕਰੀਬਨ ਤਿਆਰ ਹੋ ਜਾਣੀ ਹੈ, ਜਿਹੜੇ ਕਿਸੇ ਵੀਰ ਭਰਾ ਨੇ ਸਾਂਭ ਲਈ ਚੰਗੀ ਝੋਟੀ ਬਣ ਜਾਣੀ ਹੈ। ਫੇਸ ਤੇ ਦੋਸਤੋ ਟੇਢਾ ਕੱਟ ਹੋਊਗਾ, ਠੀਕ ਹੈ। ਤੇ ਢਾਂਚਾ ਸੋਹਣਾ ਇਸ ਝੋਟੀ ਦਾ, ਥਣਾਂ ਦੇ ਵਿੱਚ ਝੋਲੀ ਬਹੁਤ ਚੰਗੀ ਬਣਦੀ ਪਈ ਹੈ ਜੀ। ਇੱਕ ਵਾਰੀ ਆ ਲਓ ਦੋਸਤੋ, ਠੀਕ ਹੈ ਜੀ। ਇਹ ਤਕਰੀਬਨ ਦੋਸਤੋ ਤੀਜੇ ਨੰਬਰ ਵਾਲੀ ਝੋਟੀ ਤੁਹਾਨੂੰ ਦਿਖਾਈ ਹੈ, ਪੌਣੇ ਕੁ ਦੋ ਸਾਲ ਦੀ ਉਮਰ ਦੇ ਵਿੱਚ ਦੀ ਉਮਰ ਹੈ ਤੇ ਰੇਟ ਛੱਤੀ ਹਜ਼ਾਰ। ਦੋਸਤੋ ਮਾਨ ਤਾਨ ਹੋ ਜਾਊਗਾ, ਜਿਹੜੇ ਕਿਸੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਹੈ ਤਸੱਲੀ ਕਰ ਲਿਓ। ਵੈਸੇ ਇਹ ਤਿੰਨੇ ਜਾਨਵਰ ਹੀ ਤੁਹਾਨੂੰ ਦੋਸਤੋ ਤੋਰ ਕੇ ਦਿਖਾਏ ਆ, ਇਹਨਾਂ ਦੇ ਵਿੱਚੋਂ ਜਿਹੜਾ ਵੀ ਨਗ ਤੁਹਾਨੂੰ ਜਚੇ ਜਾਂ ਜਿਹੜਾ ਰੇਟ ਤੁਹਾਨੂੰ ਜਚੇ। ਵੈਸੇ ਰੇਟ ਨਾਰਮਲ ਹੀ ਬਾਈ ਨੇ ਰੱਖਿਆ, ਤੁਹਾਨੂੰ ਪਤਾ ਹੀ ਵੀ ਅੱਜ ਦੇ ਡੇਟ ਦੇ ਵਿੱਚ ਕੀ ਕੀ ਰੇਟ ਚੱਲਦੇ ਪਏ ਛੋਟੀਆਂ ਛੋਟੀਆਂ ਕੱਟੀਆਂ ਦੇ, ਤੇ ਇਹਨਾਂ ਕੱਟੀਆਂ ਦੇ ਦੋਸਤੋ ਰੇਟ ਜਾਇਜ਼ ਹੀ ਹੋਣਗੇ। ਜਿਹੜਾ ਵੀ ਨਗ ਜਚੇ ਖਰੀਦ ਲਿਓ, ਨੰਬਰ ਸਕਰੀਨ ਤੇ ਹੈ, ਵੈਸੇ ਮਾਨਤਾਨ ਹੋ ਜਾਊਗਾ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਭਰਾ ਜੀ, ਠੀਕ ਹੈ ਜੀ।